ਜਿੰਦਾਬਾਦ। ਬੀਜੇਪੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, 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 ਜਿੰਦਾਬਾਦ।
ਮੈਂ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ, ਜ਼ਿਲ੍ਹਾ ਕੈਸ਼ੀਅਰ ਗੁਰਦਾਸਪੁਰ। ਅੱਜ ਲੋਹੜੀ, ਲੋਕ ਤੇ ਲੋਹੜੀ ਮਨਾਉਣ ਡਏ ਆ, ਪਰ ਕਿਸਾਨ ਇਹ ਜਿਹੜਾ ਵਾ ਇਹਨਾਂ ਦੇ ਪੁਤਲੇ ਫੂਕ ਰਿਹਾ, ਇਹਨਾਂ ਦੀਆਂ ਕਾਪੀਆਂ ਸਾੜ ਰਿਹਾ ਕਾਨੂੰਨਾਂ ਦੀਆਂ। ਉਹ ਕਿਉਂ ਸਾੜ ਰਿਹਾ? ਵੀ ਲੋਕਾਂ ਨੂੰ ਭੁਲੇਖਾ ਪਾ ਕੇ ਇਹ ਲੋਕ ਵੀ ਅਸੀਂ ਬਹੁਤ ਤਰੱਕੀ ਕੀਤੀ, ਬੜੇ ਖੁਸ਼ਹਾਲ ਕਰਦੇ ਆ, ਪਰ ਜੋ ਇਹਨਾਂ ਖੁਸ਼ਹਾਲੀ ਕੀਤੀ ਆ ਇਹਨਾਂ ਨੇ, ਉਹ ਚੰਦ ਘਰਾਣਿਆਂ ਦੀ, ਅਡਾਨੀਆਂ ਅੰਬਾਨੀਆਂ ਦੀ ਖੁਸ਼ਹਾਲੀ ਕਰਕੇ ਤੇ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਵੀ ਬਹੁਤ ਵਿਕਾਸ ਕਰਤਾ ਹਾਂ ਤੁਹਾਡਾ ਤੇ ਤੁਸੀਂ ਜੀ ਬੜੇ ਖੁਸ਼ਹਾਲ ਜੇ। ਇਸ ਕਰਕੇ ਲੋਹੜੀ ਦਾ ਜਾਂ ਦੀਵਾਲੀ ਦਾ ਤਿਉਹਾਰ ਅਸੀਂ ਚੁਣਦੇ ਹਾਂ ਵੀ ਜਿਹੜੀ ਦੀਵਾਲੀ ਵੀ ਸਾਡੇ ਵਾਸਤੇ ਕਾਲੀ ਆ ਤੇ ਲੋਹੜੀ ਵੀ ਕਾਲੀ ਆ, ਕਿਉਂਕਿ ਸਾਡਾ ਕੋਈ ਵਿਕਾਸ ਨਹੀਂ ਹੋਇਆ। ਵਿਕਾਸ ਇਹ ਕਰਦੇ ਚੰਦ ਘਰਾਣਿਆਂ ਦਾ।
ਨਾਮ ਰਾਜਗੁਰਿੰਦਰ ਸਿੰਘ ਘੁਮਾਣ ਆ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਸੂਬਾ ਆਗੂ ਹਾਂ ਮੈਂ। ਬਾਕੀ ਸਾਡੇ ਨਾਲ ਬ- ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਸਾਬਕਾ ਸੈਨਿਕ ਕਮੇਟੀ, ਤਕਰੀਬਨ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਖੜੀਆਂ ਨੇ। ਔਰ ਅੱਜ ਅਸੀਂ ਜਿਹੜਾ ਕਾਨੂੰਨ ਦੁਬਾਰਾ ਤੋਂ ਭਾਰਤ ਸਰਕਾਰ ਜਿਹੜੇ ਆਪਾਂ ਵਾਪਸ ਕਰਾ ਕੇ ਆਏ ਆ, ਉੱਥੇ ਇੱਕ ਸਾਲ ਤੋਂ ਵੱਧ ਬਹਿ ਕੇ, ਲੜ ਕੇ, ਸੱਤ ਸੌ ਤੋਂ ਵੱਧ ਸ਼ਹੀਦੀਆਂ ਕਰਾ ਕੇ ਜਿਹੜੇ ਕਾਨੂੰਨ ਵਾਪਸ ਕਰਾਏ ਨੇ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਸਰਕਾਰ ਫੇਰ ਕਰ ਰਹੀ ਹੈ ਦੁਬਾਰਾ ਤੋਂ। ਔਰ ਦਬਾਅ ਪਾ ਕੇ ਸਟੇਟ ਸਰਕਾਰਾਂ ਨੂੰ ਉਹ ਭੇਜੇ ਗਏ ਨੇ ਕਿ ਤੁਸੀਂ ਇਹ ਕਾਨੂੰਨ ਲਾਗੂ ਕਰੋ, ਕਿਉਂਕਿ ਪਿਛਲੀ ਵਾਰ ਇਹ ਗੱਲ ਸੀ ਵੀ ਇਹ ਸੈਂਟਰ ਲਾਗੂ ਕਰ ਹੀ ਨਹੀਂ ਸਕਦੀ, ਉਹਨਾਂ ਕਰਤੇ ਹੀ, ਪਰ ਉਹਨੂੰ ਵਾਪਸ ਕਰਾਉਣ ਲਈ ਇੰਨੀਆਂ ਸ਼ਹੀਦੀਆਂ ਹੋ ਕੇ ਆਪਾਂ ਕਰਾਏ ਤੇ ਹੁਣ ਇਹ ਨਵੇਂ ਸਿਰਿਓਂ ਉਹੀ ਲਾਗੂ ਕਰਨਾ ਚਾਹੁੰਦੇ, ਮੰਡੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ। ਉਹਦੇ ਨਾਲ ਮੰਡੀਆਂ ਖਤਮ ਹੋਣ ਨਾਲ ਏਪੀਐਮਸੀ ਐਕਟ ਖਤਮ ਕਰਨਾ ਚਾਹੁੰਦੇ ਨੇ। ਜੇ ਉਹ ਖਤਮ ਹੋ ਗਿਆ, ਇਹ ਕਾਨੂੰਨ ਲਾਗੂ ਹੋ ਗਏ, ਤੇ ਮਜ਼ਦੂਰ, ਛੋਟੇ ਵਪਾਰੀ, ਆੜ੍ਹਤੀਏ, ਕਿਸਾਨ ਸਾਰੇ ਹੀ ਖਤਮ ਹੋਣਗੇ, ਕਿਉਂਕਿ ਇਹ ਹਮਲਾ ਜਿਹੜਾ ਇਕੱਲਾ ਕਿਸਾਨੀ ਤੇ ਥੋੜ੍ਹਾ ਵਾ, ਇਹ ਤੇ ਉਸ ਰੋਟੀ ਦੇ ਦਾਣੇ ਤੇ ਉਸ ਬੁਰਕੀ ਤੇ ਹਮਲਾ ਵਾ ਜਿਹੜੀ ਕਿਸਾਨ ਦੇ ਬੱਚੇ ਦੇ ਮੂੰਹ 'ਚ ਜਾਂਦੀ ਜਾਂ ਹਰ ਇਨਸਾਨ ਦੇ ਮੂੰਹ ਦੇ ਵਿੱਚ ਜਾਂਦੀ ਆ। ਭਾਰਤ ਵਾਸੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਇੱਕ ਐਕਸਪੈਰੀਮੈਂਟ ਇੱਥੇ ਕਰ ਰਹੇ ਨੇ ਜੇ ਵੀ ਇੱਥੇ ਕਰਕੇ ਤੇ ਅਸੀਂ ਸਾਰੇ ਥਾਂ ਤੇ ਕਰਾਂਗੇ, ਪਰ ਅਸੀਂ ਇਹ ਹੋਣ ਨਹੀਂ ਦਾਂਗੇ, ਕਾਨੂੰਨ ਅਸੀਂ ਲਾਗੂ ਨਹੀਂ ਹੋਣ ਦਾਂਗੇ। ਅੱਜ ਇਸੇ ਕਰਕੇ ਇਹਦੀਆਂ ਕਾਪੀਆਂ ਇੱਥੇ ਸਾੜੀਆਂ, ਪੂਰੇ ਹਿੰਦੁਸਤਾਨ 'ਚ ਸੜ ਰਹੀਆਂ ਨੇ। ਔਰ ਸ਼ਾਮ ਨੂੰ ਜਿੱਥੇ ਜਿੱਥੇ ਵੀ ਲੋਹੜੀ ਦਾ ਭੁੱਗਾ ਬਲੇਗਾ, ਜਿੱਥੇ ਬੁਰਾਈ ਨੂੰ ਲੋਕੀ ਸਾੜਨਗੇ, ਉੱਥੇ ਨਾਲ ਹੀ ਇਹ ਕਾਪੀਆਂ ਵੀ ਸਾੜਨਗੇ, ਕਿ ਅੱਜ ਦੀ ਸਭ ਤੋਂ ਵੱਡੀ ਬੁਰਾਈ ਜਿਹੜੀ ਆ, ਇਹੋ ਜਿਹੇ ਕਾਨੂੰਨ ਆ ਜਿਹੜੇ ਲੋਕਾਂ ਨੂੰ ਖਤਮ ਕਰ ਰਹੇ ਨੇ। ਇਹ ਅਸੀਂ ਨਹੀਂ ਹੋਣ ਦਿਆਂਗੇ। ਅਸੀਂ ਕਾਰਪੋਰੇਟ ਦੇ ਚੰਗੁਲ ਦੇ ਵਿੱਚ, ਇਹ ਲੀਡਰ ਤੇ ਫਸ ਚੁੱਕੇ ਨੇ ਉਹਨਾਂ ਦੇ ਚੰਗੁਲ 'ਚ, ਕਾਰਪੋਰੇਟ ਦੇ ਪਾਰਟੀਆਂ ਵੀ ਫਸ ਚੁੱਕੀਆਂ ਨੇ, ਪਰ ਆਮ ਇਨਸਾਨਾਂ ਨੂੰ ਅਸੀਂ ਉਹਨਾਂ ਦੇ ਚੰਗੁਲ 'ਚ ਨਹੀਂ ਫਸਣ ਦਾਂਗੇ। ਇਹੋ ਜਿਹੇ ਕਾਨੂੰਨ ਜਿਹੜੇ ਪਛਾਣ ਕੇ ਇਹਨਾਂ ਨੂੰ ਤੇ ਲਾਗੂ ਨਹੀਂ ਹੋਣ ਦਾਂਗੇ। ਹੋਰ ਵੀ ਜੇ ਕੋਈ ਇਹਨਾਂ ਨੇ ਇਹੋ ਜਿਹਾ ਐਕਸ਼ਨ ਕੀਤਾ, ਉਹ ਵੀ ਨਹੀਂ ਹੋਣ ਦਿਆਂਗੇ। ਤੇ ਦੂਜੀ ਗੱਲ, ਸਾਡੀ ਜਿਹੜੀ ਡਿਮਾਂਡ ਆ ਵੀ ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨਾਲ ਕੋਈ ਪੰਜਾਬ ਸਰਕਾਰ, ਸੈਂਟਰ ਸਰਕਾਰ ਗੱਲ ਨਹੀਂ ਕਰ ਰਹੀ, ਗੱਲਾਂ ਕਰੀ ਜਾ ਰਹੇ ਨੇ। ਕੱਲ੍ਹ ਉਹਨਾਂ ਦੇ ਪ੍ਰਧਾਨ ਨੇ ਇਹ ਕਿਹਾ ਵੀ ਜੇ ਉਹ ਆਪਣਾ।
ਲਾਗੂ ਹੋ ਜਾਂਦਾ ਹੈ ਗਰੰਟੀ ਕਾਨੂੰਨ ਤੇ ਫਿਰ ਪੰਜਾਬ ਨੂੰ ਨੁਕਸਾਨ ਹੈ। ਮਤਲਬ ਜਦੋਂ ਏਕਤਾ ਦੀ ਗੱਲ ਆਉਂਦੀ, ਅੱਜ ਪਾਤੜਾਂ 'ਚ ਸਾਰੇ ਮੋਰਚਿਆਂ ਦੀ ਇਕੱਠੀ ਮੀਟਿੰਗ ਹੋ ਰਹੀ ਹੈ, ਉਹ ਤੋਂ ਪਹਿਲਾਂ ਇਹ ਬਿਆਨ ਦੇਣਾ, ਕਿਉਂਕਿ ਉਹ ਸਾਡੀ ਏਕਤਾ ਤੋਂ ਡਰਦੇ ਨੇ। ਉਹਨਾਂ ਨੂੰ ਪਤਾ ਵੀ ਇਹ ਏਕਤਾ ਜਿੱਦਣ ਹੋਊਗੀ ਉਦਣ ਹੀ ਸਾਨੂੰ ਆਪਣਾ ਪਿੱਛੇ ਕੀ ਹਟਣਾ ਪੈਣਾ, ਗੋਡੇ ਹੀ ਟੇਕਣੇ ਪੈਣੇ। ਜਿੱਦਾਂ ਇਹਨਾਂ ਪਹਿਲਾਂ ਟੇਕੇ ਸੀ ਗੋਡੇ, ਉਸ ਤਰ੍ਹਾਂ ਹੀ ਇਹਨਾਂ ਨੂੰ ਦੁਬਾਰਾ ਗੋਡੇ ਟੇਕਣੇ ਪੈਣੇ ਤੇ ਉਹ ਇੱਕ ਕੋਈ ਰੋਕ ਨਹੀਂ ਸਕਦਾ।